ਓ ਭਾਜੀ, ਇੱਧਰ ਫੜਾਓ। ਤੁਸੀਂ ਤਾਂ ਬੁੜੇ ਦਾ ਰਾਜ ਸਮਝਿਆ ਵਾ। ਸਿਮਰਨ।
ਹਾਂਜੀ ਵੀਰੇ।
ਪਹਿਲੇ ਵਧੀਆ ਜੀ।
ਹੋਰ ਭਾਜੀ, ਠੀਕ ਠਾਕ ਹੋ? ਆ ਵਧੀਆ ਹੁੰਦਾ ਭਾਜੀ?
ਬਹੁਤ ਵਧੀਆ ਭਾਜੀ।
ਠੀਕ ਆ। ਹੋਰ ਭਾਜੀ, ਕੰਮ ਕਿਵੇਂ, ਠੀਕ ਆ?
ਕੰਮ ਵਧੀਆ। ਆਹ ਕੀ?
ਚਲੋ ਮਿਲਦੇ ਆ।
ਵੀਰੇ, ਆਹ ਕੀ ਸੀਗਾ?
ਉਹੀ ਤਾਂ ਮੈਨੂੰ ਨਹੀਂ ਸਮਝ ਲੱਗੀ।
ਇਹ ਤੁਹਾਨੂੰ ਜਾਣਦੇ ਨੇ?
ਨਹੀਂ।
ਉਹ ਹੋਰ ਭਾਈ ਸਾਹਿਬ, ਠੀਕ ਹੋ? ਬੇਟੇ, ਕੋਈ ਆ ਦੇਈਂ, ਕੋਈ ਸਨਸਕ੍ਰੀਨ ਦੇਈਂ।
ਭਾਜੀ, ਕਿੱਧਰ?
ਇੱਕ ਮਿੰਟ ਬਾਈ, ਆਹ ਤਾਂ ਲਾ ਲੈਣ ਦੇ।
ਉਹ ਨਹੀਂ, ਅੰਦਰ ਕਿਹਤੋਂ ਪੁੱਛ ਕੇ ਗਏ ਹੋ? ਇੱਧਰ ਆਓ। ਸਵੇਰੇ ਵੀ ਆਏ, ਡੀਓ ਲਾ ਲਿਆ ਆ, ਹੁਣ ਵੀ ਤੁਸੀਂ ਅੰਦਰ ਵੜ ਗਏ ਹੋ।
ਓ ਏਦਾਂ ਕਾਹਨੂੰ ਬੋਲੀ ਜਾਂਦਾ? ਮੈਂ ਕਿਹੜਾ ਕੋਈ ਚੱਕ ਕੇ ਲੈ ਗਿਆ? ਥੋੜਾ ਜਿਹਾ ਡੀਓ ਹੀ ਲਾਇਆ ਸੀਗਾ ਤੇ ਥੋੜੀ ਜਿਹੀ ਕਰੀਮ ਲਾਣੀ ਆ ਬਸ।
ਓ ਭਾਜੀ, ਇੱਧਰ ਫੜਾਓ। ਤੁਸੀਂ ਤਾਂ ਬੁੜੇ ਦਾ ਰਾਜ ਸਮਝਿਆ ਵਾ।
ਬੋਲਦਾ ਕਿਵੇਂ ਬਾਈ ਤੂੰ?
ਤੇ ਤੁਸੀਂ ਕਰਦੇ ਕੀ ਪਏ ਹੋ? ਪੈਸੇ ਲੱਗੇ ਆ, ਚੀਜ਼ ਆ ਸਾਡੀ। ਤੁਸੀਂ ਮੂੰਹ ਚੱਕ ਕੇ ਚੀਜ਼ ਲਾਈ ਜਾਂਦੇ ਹੋ। ਪੈਸੇ ਦਿਓ ਜੇ ਲੈਣੀ ਆ ਚੀਜ਼।
ਓ ਯਾਰ, ਫੇਰ ਕੀ ਹੋ ਗਿਆ ਬਾਈ, ਥੋੜਾ ਜਿਹਾ ਲਾਇਆ ਯਾਰ, ਤੂੰ ਐਵੇਂ ਸਿਰ ਤੇ ਚੜ੍ਹੀ ਜਾਂਦਾ ਤੂੰ ਤਾਂ।
ਤੇ ਸਿਰ ਤੇ ਹੀ ਚੜ੍ਹੂੰਗਾ? ਦਿਮਾਗ ਖਰਾਬ ਕੀਤਾ ਪਿਆ ਸਵੇਰ ਦਾ। ਦੋ ਵਾਰੀ ਤੁਸੀਂ ਆ ਗਏ ਹੋ।
ਬਾਈ, ਫੇਰ ਕੀ ਹੋ ਗਿਆ, ਥੋੜਾ ਜਿਹਾ ਹੀ ਲਾਇਆ ਯਾਰ।
ਸਾਡਾ ਰਿਜ਼ਕ ਆ, ਪੈਸੇ ਲੱਗੇ ਆ। ਐਵੇਂ ਥੋੜੀ ਕੋਈ ਜਣਾ ਖਣਾ ਆ ਕੇ ਚੱਕ ਕੇ ਲਾਊਗਾ ਤੇ ਮੂੰਹ ਤੇ ਚਲੇ ਜਾਊਗਾ।
ਓ ਬਾਈ, ਕੋਈ ਫਰਕ ਨਹੀਂ ਪੈਂਦਾ ਯਾਰ, ਥੋੜਾ ਜਿਹਾ ਹੀ ਲਾਇਆ, ਇਹ ਕਿਹੜਾ ਜ਼ਿਆਦਾ।
ਥੋੜੇ ਥੋੜੇ ਨਾਲ ਹੀ ਫਰਕ ਪੈਂਦਾ ਵਾ? ਕਿਸੇ ਨੂੰ ਯੂਜ਼ ਕੀਤੀ ਚੀਜ਼ ਥੋੜੀ ਦਵਾਂਗੇ।
ਯਾਰ, ਤੂੰ ਤਾਂ ਐਵੇਂ ਗੁੱਸਾ ਕਰੀ ਜਾਂਦਾ, ਉਹ ਤਾਂ ਕੁਝ ਕਹਿੰਦੀ ਨਹੀਂ ਬਾਈ।
ਉਹ ਕਿਉਂ ਕਹੂਗੀ? ਦੁਕਾਨ ਮੇਰੀ ਆ।
ਚੱਲ ਕੋਈ ਨਾ, ਅਗਲੀ ਵਾਰੀ ਪੈਸੇ ਲੈ ਲਈਂ। ਮੂੰਹ ਤੇ ਲਾਣ ਵਾਲੀ ਕਰੀਮ ਦੇ।
ਕੁਛ ਨਹੀਂ ਹੈਗਾ ਯਾਰ, ਦਿਮਾਗ ਖਰਾਬ ਕੀਤਾ ਪਿਆ ਵਾ।
ਬਾਈ, ਹੁਣ ਦੁੱਖ ਲੱਗਦਾ ਪਿਆ ਤੈਨੂੰ, ਹੈਂ? ਹੋਰ ਲੋਕਾਂ ਦੀ ਦੁਕਾਨਦਾਰੀ ਦੁਕਾਨਦਾਰੀ ਨਹੀਂ ਹੁੰਦੀ? ਉਹਨਾਂ ਦਾ ਰਿਜ਼ਕ ਨਹੀਂ ਹੁੰਦਾ? ਉਹਨਾਂ ਦੇ ਪੈਸੇ ਨਹੀਂ ਲੱਗੇ ਹੁੰਦੇ? ਥੋੜੀ ਦੇਰ ਪਹਿਲਾਂ ਸਬਜ਼ੀ ਲੈ ਰਿਹਾ ਸੀ ਮੈਂ ਉੱਥੇ, ਤੂੰ ਆਇਆ ਸੀਗਾ, ਕੀ ਕਰਦਾ ਪਿਆ ਸੀ ਉੱਥੇ?
ਮੈਂ ਕਿਹਾ ਭਾਜੀ, ਟੈਨਸ਼ਨ ਨਾ ਲਓ, ਕੰਮ ਤੁਹਾਡਾ ਹੋ ਜਾਊਗਾ ਸਾਰਾ ਅੱਜ। ਠੀਕ ਹੈ, ਓਕੇ। ਹੋਰ ਅੰਕਲ ਜੀ?
ਵਾਹ, ਮੌਜਾਂ ਲੱਗੀਆਂ ਜੀ।
ਮੌਜਾਂ?
ਅੰਕਲ ਜੀ, ਆਹ ਕੀ?
ਬਸ ਏਦਾਂ ਹੀ ਆ ਪੁੱਤ।
ਨਹੀਂ, ਤੁਸੀਂ ਰੋਕਦੇ ਨਹੀਂ ਇਹਨਾਂ ਨੂੰ? ਮੂੰਹ ਚੱਕ ਕੇ ਗਾਜਰ ਖਾ ਕੇ ਨਿਕਲ ਗਿਆ ਉਹ। ਤੁਸੀਂ ਕੁਝ ਕਹਿੰਦੇ ਕਿਉਂ ਨਹੀਂ ਇਹਨਾਂ ਨੂੰ?
ਕੀ ਕਰੀਏ ਪੁੱਤ, ਆਂਢ ਗੁਆਂਢ ਦੇਖਣਾ ਪੈਂਦਾ ਜੀ। ਗਰੀਬ ਬੰਦੇ ਨੂੰ ਹਰ ਪਾਸੇ ਮਾਰ ਹੀ ਪੈਂਦੀ। ਇੰਨੇ ਤਾਂ ਆਪਾਂ ਬਚਦੇ ਵੀ ਨਹੀਂ, ਜਿੰਨੇ ਆਂਦੇ ਜਾਂਦੇ ਖਾ ਜਾਂਦੇ।
ਕੋਈ ਨਾ ਅੰਕਲ, ਇਹਨਾਂ ਨੂੰ ਮੈਂ ਆਪਣੇ ਤਰੀਕੇ ਸਮਝਾਨਾ।
ਪਤਾ ਵੀ ਹੈ ਉਹ ਕਿੱਦਾਂ ਕੰਮ ਕਰਦੇ ਨੇ? ਤੇਰੇ ਕੋਲ ਤਾਂ ਇੰਨਾ ਕਾਰੋਬਾਰ ਆ, ਤੇਰੇ ਕੋਲ ਤਾਂ ਗਾਹਕ ਤੇ ਗਾਹਕ ਚੜ੍ਹਿਆ ਹੁੰਦਾ, ਇੱਕ ਇੱਕ ਚੀਜ਼ ਤੋਂ ਪਤਾ ਨਹੀਂ ਕਿੰਨੇ ਕਿੰਨੇ ਪੈਸੇ ਬਣਦੇ ਹੋਣੇ ਆ। ਤੇ ਉਹ ਵਿਚਾਰੇ ਸਵੇਰੇ 3 ਵਜੇ ਉੱਠਦੇ ਆ, ਮੰਡੀ ਜਾਣਾ, ਫਿਰ ਸਬਜ਼ੀਆਂ ਲੈ ਕੇ ਆਣੀਆਂ, ਪੱਲਿਓਂ ਪੈਸੇ ਲਾ ਕੇ, ਮੁੜ ਕੇ ਉਹਨੂੰ ਧੋਣਾ, ਸਵਾਰਨਾ, ਸਜਾਣਾ, ਫਿਰ ਪਤਾ ਨਹੀਂ ਗਾਹਕ ਆਣਾ ਕਿ ਨਹੀਂ ਆਣਾ। ਜੇ ਆ ਵੀ ਗਿਆ ਤੇ ਨਾਲ ਚਾਰ ਚੀਜ਼ਾਂ ਫ੍ਰੀ ਭਾਲਦਾ, ਪਤਾ ਨਹੀਂ 5-10 ਬਚਦੇ ਆ ਕਿ ਨਹੀਂ ਬਚਦੇ। ਉਹਨਾਂ ਬਾਰੇ ਤਾਂ ਸੋਚਦੇ ਨਹੀਂ ਤੁਸੀਂ। ਆਇਆ ਮੂੰਹ ਚੱਕ ਕੇ ਕੁਛ ਖਾ ਗਿਆ, ਕਦੀ ਗਾਜਰ ਖਾ ਲਈ, ਕਦੀ ਮੂਲੀ ਖਾ ਲਈ। ਉਹਨਾਂ ਨੇ ਤਾਂ ਲੰਗਰ ਲਾਇਆ ਹੋਇਆ ਨਾ, ਉੱਤੋਂ ਪੈਸੇ ਗਿਰਦੇ ਆ ਉਹਨਾਂ ਕੋਲੇ। ਮੈਂ ਤਾਂ ਹਜੇ ਕੁਛ ਲੈ ਕੇ ਹੀ ਨਹੀਂ ਗਿਆ ਸੀ, ਮੈਂ ਤਾਂ ਥੋੜ੍ਹਾ ਜਿਹਾ ਵੈਸੇ ਹੀ ਯੂਜ਼ ਕੀਤਾ। ਥੋੜ੍ਹਾ ਜਿਹਾ ਸੋਚ ਲਈਦਾ ਹੁੰਦਾ ਬਾਈ। ਸਾਹਮਣੇ ਵਾਲਾ ਜੇ ਕੁਛ ਕਹਿ ਨਹੀਂ ਨਾ ਰਿਹਾ, ਇਹਦਾ ਮਤਲਬ ਇਹ ਨਹੀਂ ਗਾ ਕੁਛ ਕਹਿ ਨਹੀਂ ਸਕਦਾ ਉਹ। ਉਹ ਤਾਂ ਆਂਢ ਗੁਆਂਢ ਆ, ਮੂੰਹ ਲਿਹਾਜ਼ਾ ਰੱਖੀ ਜਾਂਦਾ ਤੁਹਾਡਾ। ਜੇ ਅਗਲਾ ਬੰਦਾ ਤੈਨੂੰ ਠਾਹ ਦੇਣਾ ਜਵਾਬ ਦੇਵੇ, ਕੀ ਰਹਿ ਜੂਗੀ ਤੇਰੀ? ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ। ਨਾਲੇ ਜੇ ਆਪਣੀ ਕਮਾਈ ਦਾ ਦੁੱਖ ਆ ਤੇ ਉਹਨਾਂ ਦੀ ਕਮਾਈ ਬਾਰੇ ਵੀ ਸੋਚੋ। ਕਦੀ ਏਦਾਂ ਹੋਇਆ ਜਦੋਂ 20 ਰੁਪਏ ਦੀ ਸਬਜ਼ੀ ਲਈ ਆ, ਉਹਨੂੰ 50 ਰੁਪਏ ਦਿੱਤੇ ਹੋਣ? ਕਦੀ ਨਹੀਂ ਹੋਇਆ ਹੋਣਾ। 20 ਦੇ 15 ਭਾਵੇਂ ਦਿੱਤੇ ਹੋਣ, ਨਾਲ ਦੋ ਚੀਜ਼ਾਂ ਚੱਕ ਕੇ ਖਾਧੀਆਂ ਜ਼ਰੂਰ ਹੋਣਗੀਆਂ। ਲੋਕ ਵੀ ਏਦਾਂ ਹੀ ਕਰਦੇ ਆ। ਮੂੰਗਫਲੀ ਵਾਲੀ ਰੇਹੜੀ ਲੱਗੀ ਹੁੰਦੀ, ਚੱਕ ਕੇ ਹੱਥ ਪਾ ਕੇ ਜਿੰਨੀ ਆ ਗਈ ਖਾ ਗਏ, ਛੋਲੇ ਪਏ ਛੋਲੇ ਖਾ ਗਏ। ਉਹ ਵੀ ਵਿਚਾਰੇ ਗਰੀਬ ਨੇ, ਉਹਨਾਂ ਨੇ ਵੀ ਰੋਜੀ ਰੋਟੀ ਖਾਣੀ ਹੈ, ਕਮਾਈ ਕਰਨੀ ਹੈ। ਪਤਾ ਤੈਨੂੰ ਏਦਾਂ ਹੀ ਲੱਗਣਾ ਸੀ ਜਿੱਦਾਂ ਮੈਂ ਕੀਤਾ। ਮਾਫ਼ ਕਰੀਂ ਬਾਈ, ਮੇਰਾ ਕੋਈ ਏਦਾਂ ਇੰਟੈਂਸ਼ਨ ਨਹੀਂ ਸੀਗੀ ਕਿ ਮੈਂ ਤੈਨੂੰ ਦੁੱਖ ਦੇਵਾਂ, ਪਰ ਇਸ ਤੋਂ ਵਧੀਆ ਤਰੀਕਾ ਨਹੀਂ ਲੱਭਿਆ ਮੈਨੂੰ ਸਮਝਾਉਣ ਦਾ। ਬਾਕੀ ਜੇ ਖਾਨੇ ਪੈ ਗਈ ਗੱਲ ਤਾਂ ਸਮਝ ਆ ਜੂਗੀ, ਨਹੀਂ ਤਾਂ ਬਾਈ ਮਾਫ਼ ਕਰੀਂ, ਕੋਈ ਨਾ।
ਨਹੀਂ ਨਹੀਂ ਵੀਰੇ, ਮਾਫ਼ ਸਾਨੂੰ ਕਰੋ।
ਵੀਰੇ, ਵੈਸੇ ਨਾ ਮੈਂ ਵੀ ਏਦਾਂ ਕਈ ਲੋਕਾਂ ਨੂੰ ਦੇਖਿਆ ਵਾ, ਰਾਸਤੇ 'ਚ ਜਦੋਂ ਜਾਂਦੇ ਹੋਣਗੇ ਨਾ, ਉਹਨਾਂ ਨੂੰ ਜੇ ਕੋਈ ਰੇਹੜੀ ਦਿਖ ਜੇ ਤਾਂ ਕੁਛ ਨਾ ਕੁਛ ਖਾਣ ਲੱਗ ਜਾਂਦੇ ਆ, ਅਗਲਿਆਂ ਦੇ ਪੈਸੇ ਵੀ ਨਹੀਂ ਦਿੰਦੇ ਹੈਗੇ।
ਸਹੀ ਕਹਿ ਰਹੀ ਹੈ ਸਿਮਰਨ, ਭਾਜੀ ਵੀ ਸਹੀ ਸਮਝਾ ਕੇ ਗਏ ਆ। ਮੈਂ ਵੀ ਅੱਗੋਂ ਧਿਆਨ ਰੱਖੂੰਗਾ ਕਿ ਅਜਿਹੀ ਗਲਤੀ ਨਾ ਹੋਵੇ।
ਭਾਜੀ, ਕੀ ਹਾਲ ਹੈ?
ਭਾਜੀ ਵਧੀਆ।
ਕਰੀਮ ਪਈ ਹੋਈ, ਕਰੀਮ?
ਹਾਂਜੀ ਭਾਜੀ, ਹੈਗੀ ਆ। ਗਾਜਰ ਬਹੁਤ ਸਵਾਦ ਸੀ ਭਾਜੀ, ਦੋ ਖਾਧੀਆਂ ਮੈਂ। ਆ ਜਾ ਸਿਮਰਨ।
ਦੋਸਤੋ, ਕੀ ਹਾਲ ਚਾਲ ਨੇ?
ਆ ਜਾ, ਆ ਜਾ ਭਾਜੀ। ਮਾਈਕ ਮਾਈਕ ਇਹਦੇ ਕੋਲ ਹੀ ਹੈ ਨਾ, ਮਾਈਕ, ਮਾਈਕ, ਮਾਈਕ।
ਮਾਈਕ ਦਿਓ ਨਾ।
ਓ ਆ ਜਾ, ਆ ਲੈ ਮੈਂ ਦੇ ਤਾ ਮਾਈਕ।
ਸੋ ਦੋਸਤੋ, ਇੱਕ ਛੋਟਾ ਜਿਹਾ ਮੈਸੇਜ ਸੀਗਾ, ਇਹ ਅੱਖੀਂ ਦੇਖਿਆ ਮੈਸੇਜ ਸੀਗਾ। ਅਸੀਂ ਰਿਐਲਿਟੀ ਬੇਸਡ ਚੀਜ਼ਾਂ ਬਣਾਉਂਦੇ ਹਾਂ, ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ। ਭਾਵੇਂ ਉਹ ਪ੍ਰਵਾਸੀ ਹੈ, ਭਾਵੇਂ ਉਹ ਆਪਣਾ ਸਰਦਾਰ ਭਰਾ ਹੈ, ਭਾਵੇਂ ਉਹ ਕਿਸੇ ਵੀ ਧਰਮ ਨਾਲ ਰਿਲੇਸ਼ਨ ਰੱਖਦਾ ਹੈ, ਠੀਕ ਹੈ। ਹੱਕ ਸੱਚ ਦੀ ਜਿਹੜਾ ਬੰਦਾ ਕਮਾਈ ਕਰ ਰਿਹਾ ਨਾ, ਉਹਦੀ ਕਮਾਈ 'ਚ ਆਪਣਾ ਹਿੱਸਾ ਕਿਉਂ ਪਾ ਰਹੇ ਹੋ ਤੁਸੀਂ? ਐਵੇਂ ਚੀਜ਼ਾਂ ਚੱਕ ਚੱਕ ਕੇ ਖਾਈ ਜਾਂਦੇ ਹੋ, ਅਗਲਿਆਂ ਦੇ ਪੈਸੇ ਲੱਗੇ ਹੁੰਦੇ, ਅਗਲਿਆਂ ਦੀ ਮਿਹਨਤ ਲੱਗੀ ਹੁੰਦੀ ਆ, ਅਗਲਿਆਂ ਨੇ ਪਤਾ ਨਹੀਂ ਕਿੰਨਾ ਕੁ ਸਜਾਇਆ ਹੁੰਦਾ ਉਹਨੂੰ, ਹੈ ਨਾ? ਸਮਝਦੇ ਹੋ ਨਾ ਇਹ ਚੀਜ਼ ਨੂੰ? ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ। ਫਲ ਫਰੂਟ ਜਿਹੜੀਆਂ ਮੂੰਗਫਲੀ ਵਾਲੀਆਂ ਰੇਹੜੀਆਂ ਹੋ ਗਈਆਂ ਜਾਂ ਕੋਈ ਵੀ ਸਮਾਨ ਵੇਚਣ ਵਾਲਾ, ਕਈ ਵਾਰੀ ਤਾਂ ਮੈਂ ਦੇਖਿਆ ਜਿਵੇਂ ਫਰੂਟ ਵਾਲੇ ਨਹੀਂ ਹੁੰਦੇ, ਚੱਕ ਕੇ ਅਮਰੂਦ ਖਾਧਾ। ਕਦੀ ਇੱਕ ਵਾਰੀ ਕੈਲਕੂਲੇਸ਼ਨ ਕਰਕੇ ਦੇਖਿਓ, ਇੱਕ ਅਮਰੂਦ ਅੱਜ ਦੀ ਰੇਟ 'ਚ ਕਿੰਨੇ ਦਾ ਪੈਂਦਾ, ਇੱਕ ਸੇਬ ਅੱਜ ਦੀ ਰੇਟ 'ਚ ਕਿੰਨੇ ਦਾ ਪੈਂਦਾ। ਭਾਈ, 300 ਰੁਪਏ ਕਿਲੋ ਸੇਬ ਹੋਇਆ, ਇੱਕ ਸੇਬ ਦੀ ਕੀਮਤ 80-90 ਰੁਪਏ ਪੈਂਦੀ ਹੈ, ਪੰਜ ਚੜ੍ਹਦੇ ਕਿਲੋ 'ਚ। ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ। ਜੇ ਅਗਲਾ ਬੰਦਾ ਮੂੰਹ ਲਿਹਾਜ਼ੇ ਨਹੀਂ ਕੁਛ ਬੋਲਦਾ ਪਿਆ, ਸਮਝੋ ਕਿ ਉਹ ਤੁਹਾਡਾ ਧਿਆਨ ਰੱਖਦਾ ਪਿਆ, ਤੁਹਾਡੀ ਇੱਜ਼ਤ ਰੱਖਦਾ ਪਿਆ। ਜੇ ਉਹਨੇ ਟੋਕਤਾ, ਤੁਹਾਡੇ ਤੋਂ ਸਹਿਣ ਨਹੀਂ ਹੋਣਾ, ਫਿਰ ਤੁਸੀਂ ਲੜਨ ਨੂੰ ਆਉਣਾ। ਇਹ ਮੈਂ ਅਸਲੀ ਇਹ ਚੀਜ਼ ਦੇਖੀ ਹੈ ਤੇ ਆਪਾਂ ਬਣਾ ਤੀ ਹੈ, ਤੇ ਆਪਾਂ ਇਹੀ ਸਮਾਜ 'ਚੋਂ ਚੀਜ਼ਾਂ ਲੈ ਕੇ ਸਮਾਜ ਨੂੰ ਦਿਖਾਉਂਦੇ ਰਵਾਂਗੇ। ਜਿਹਨੂੰ ਸਮਝ ਆ ਜੇ ਵਧੀਆ, ਜਿਹਨੂੰ ਨਾ ਸਮਝ ਆਵੇ ਫਿਰ ਤਾਂ ਚੱਲੀ ਜਾਂਦਾ ਦੁਨੀਆ, ਹੈ ਨਾ? ਸਾਡੇ ਕਹੇ ਤੇ ਜਾਂ ਸਾਡੇ ਤੋਂ ਬਾਅਦ ਕਿਹੜਾ ਦੁਨੀਆ ਨਹੀਂ ਚੱਲਣੀ।